ਰਿਸ਼ਤਾ ਲੱਭੋ ਹੁਣ ਡਿਜੀਟਲ ਤਰੀਕੇ ਦੇ ਨਾਲ, ਬਿਨਾਂ ਕਿਸੇ ਟੈਨਸ਼ਨ ਤੇ ਵਿਚੋਲੇ ਤੋਂ। ਘਰ ਬੈਠੇ ਹੁਣ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ PR ਕੁੜੀ ਦਾ ਰਿਸ਼ਤਾ ਹੈ। ਜਾਣਕਾਰੀ ਕਰੋ ਨੋਟ। ਏਰੀਆ ਸੰਗਰੂਰ, ਗੋਤ ਭੁੱਲਰ। ਕੁੜੀ ਦੀ ਪੜ੍ਹਾਈ Bachelor in Science Medical Diploma Canada ਤੋਂ। ਡੇਟ ਆਫ ਬਰਥ 1995, ਕੱਦ 5 ਫੁੱਟ 5 ਇੰਚ। ਭਰਾ ਇੱਕ ਮੈਰਿਡ, ਖੇਤੀਬਾੜੀ ਦਾ ਕੰਮ ਕਰਦੇ ਨੇ, ਜੁਆਇੰਟ ਫੈਮਿਲੀ, 23 ਕਿੱਲੇ ਪਰਿਵਾਰ ਕੋਲੇ ਆਪਣੀ ਜ਼ਮੀਨ। ਕੁੜੀ ਕੈਨੇਡਾ ਟੋਰਾਂਟੋ ਦੇ ਵਿੱਚ 2021 ਤੋਂ PR ਹੈ, HR ਦੀ ਜੌਬ, ਚੰਗੀ ਸੈਲਰੀ। ਕੁੜੀ ਵਧੀਆ, ਸੋਹਣੀ ਸੁਨੱਖੀ, ਸਮਝਦਾਰ, ਵੈਲ ਸੈਟਲਡ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਕੁੜੀ ਹੁਣ ਪੰਜਾਬ ਆਈ ਹੋਈ ਹੈ। ਜਨਵਰੀ ਫਰਵਰੀ 2026 ਦੇ ਵਿੱਚ ਪਰਿਵਾਰ ਨੇ ਵਿਆਹ ਕਰਨਾ। ਪਰਿਵਾਰ ਨੂੰ ਮੁੰਡੇ ਦੀ ਲੋੜ। ਮੁੰਡਾ ਜੱਟ ਸਿੱਖ ਪਰਿਵਾਰ ਵਿੱਚੋਂ, ਵਧੀਆ ਪੜ੍ਹਿਆ ਲਿਖਿਆ, ਕੈਨੇਡਾ ਵਿੱਚ PR ਜਾਂ ਵਰਕ ਪਰਮਿਟ ਤੇ ਮੁੰਡਾ ਹੋਵੇ। ਮੁੰਡੇ ਕੋਲੇ ਜ਼ਮੀਨ ਦੇ 10 ਤੋਂ 15 ਕਿੱਲੇ ਹੋਣ। ਜੇ ਮੁੰਡਾ ਪੰਜਾਬ ਤੋਂ ਹੈ ਤਾਂ 20 ਤੋਂ 30 ਕਿੱਲੇ ਮੁੰਡੇ ਕੋਲੇ ਜ਼ਮੀਨ ਦੇ ਹੋਣ ਤੇ ਕੈਨੇਡਾ ਜਾਣ ਦਾ ਚਾਹਵਾਨ ਹੋਵੇ। ਮਾਲਵਾ ਤੇ ਟੋਰਾਂਟੋ ਏਰੀਏ ਨੂੰ ਪਹਿਲ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।